ਚੇਤਾ ਰੱਖਿਓ ਜੀ, ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ, ਮਹਾਂ ਸਿਆਂ ਮੰਗ ਜੋ ਮੰਗਦਾ ਉਹ ਤੈਨੂੰ ਮੈਂ ਦੇਣ ਨੂੰ ਤਿਆਰ ਹੈ। ਬੋਲ ਰਾਜ ਭਾਗ ਚਾਹੀਦਾ ਹੈ ਤੈਨੂੰ, ਦੁਨੀਆ ਦੇ ਸੁੱਖ ਚਾਹੀਦੇ ਨੇ, ਧਨ ਦੌਲਤ ਚਾਹੀਦਾ ਹੈ, ਬੋਲ ਕੀ ਚਾਹੀਦਾ? ਜੋ ਮੰਗੇਗਾ ਮੈਂ ਤੈਨੂੰ ਦੇ ਦਿਆਂਗਾ, ਮੈਂ ਤੇਰੀ ਸੇਵਾ ਤੋਂ ਬੋਲੋ ਖੁਸ਼ ਹੋ ਗਿਆ। ਆਨੰਦ ਤੇ ਉਦੋਂ ਹੀ ਆਉਂਦਾ ਹੈ, ਸਵਾਦ ਤੇ ਉਦੋਂ ਹੀ ਆਉਂਦਾ ਜਦੋਂ ਗੁਰੂ ਕਹਦੇ ਮੈਂ ਤੇਰੀ ਸੇਵਾ ਤੋਂ ਖੁਸ਼ ਹਾਂ। ਸਮਝੋ ਬੇਨਤੀ ਨੂੰ, ਗੁਰੂ ਕੇ ਸਿੱਖੋ, ਸਵਾਦ ਵੀ ਆਪਾਂ ਨੂੰ ਉਦੋਂ ਹੀ ਆਏਗਾ। ਸਾਡੇ ਲੰਗਰ ਲਾਏ, ਸਾਡੀਆਂ ਸਬੀਲਾਂ ਲਾਈਆਂ, ਸਾਡੇ ਕੈਂਪ ਲਾਏ, ਸਾਡਾ ਦਾਨ ਪੁੰਨ ਕੀਤਾ, ਉਦੋਂ ਸਫਲਾ ਹੋਏਗਾ ਜਦੋਂ ਜਾਂਦੀ ਵਾਰੀ ਪਿਓ ਕਹਦੇ, ਬੇਬੇ ਕਹਦੇ, ਪੁੱਤ ਮੈਂ ਤੇਰੀ ਕੀਤੀ ਹੋਈ ਸੇਵਾ ਤੋਂ ਖੁਸ਼ ਹਾਂ, ਮੰਗ ਕੀ ਮੰਗਦਾ ਹੈ? ਤੇਰੀ ਕੀਤੀ ਹੋਈ ਸੇਵਾ ਤੋਂ ਮੈਂ ਖੁਸ਼ ਹਾਂ, ਮੈਨੂੰ ਤੈਂ ਸੰਭਾਲਿਆ ਬੱਚਿਆਂ ਵਾਂਗੂ। ਜਦੋਂ ਤੂੰ ਬੱਚਾ ਸੀ ਤੈਨੂੰ ਮੈਂ ਸੰਭਾਲਿਆ, ਜਦੋਂ ਮੈਂ ਬਿਰਧ ਅਵਸਥਾ ਜਾ ਗਈ ਬੱਚਿਆਂ ਵਾਂਗ ਤੈਂ ਮੈਨੂੰ ਸੰਭਾਲਿਆ। ਬੋਲ ਮੰਗ ਕੀ ਮੰਗਦਾ, ਮੈਂ ਤੇਰੀ ਸੇਵਾ ਤੋਂ ਖੁਸ਼ ਹਾਂ। ਤੇ ਚੇਤਾ ਰੱਖਿਓ, ਫਿਰ ਉਹਨੂੰ ਸਬੀਲਾਂ ਲਾਉਣ ਦੀ ਲੋੜ ਨਹੀਂ ਜੀ, ਉਹਨੂੰ ਅੱਖਾਂ ਦੇ ਕੈਂਪ ਲਾਉਣ ਦੀ ਲੋੜ ਨਹੀਂ, ਉਹਨੂੰ ਕਿਸੇ ਤੀਰਥ ਤੇ ਜਾਣ ਦੀ ਲੋੜ ਨਹੀਂ। ਇੱਕ ਗੱਲ ਮਾਂ ਕਹਦੇ, ਬਾਪ ਕਹਦੇ, ਪੁੱਤ ਤੇਰੀ ਸੇਵਾ ਤੋਂ ਖੁਸ਼ ਹਾਂ। ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਆ, ਸਤਿਗੁਰ ਹੋਏ ਦਇਆਲ ਤਾਂ ਸਰਦਾ ਪੂਰੀ ਹੈ ਸਿੱਖਾ, ਤੇਰੀ ਸਰਦਾ ਫਿਰ ਪੂਰੀ ਹੋਏਗੀ, ਫਿਰ ਗੁਰੂ ਕੋਲ ਤੇਰੀ ਸੇਵਾ ਸਫਲੀ ਹੋਏਗੀ, ਜੇਕਰ ਗੁਰੂ ਦੀ ਗੱਲ ਨੂੰ ਤੂੰ ਮੰਨੇਗਾ, ਗੁਰੂ ਦੀ ਗੱਲ ਨੂੰ ਸੁਣੇਗਾ। ਜੇ ਸੁਣਦਾ ਹੀ ਨਹੀਂ, ਮੰਨਦਾ ਹੀ ਨਹੀਂ, ਫਿਰ ਤੇ ਤੁਰਿਆ ਫਿਰ ਉਸ ਨੂੰ ਸੁੱਖ ਨਾ ਉਪਜੈ, ਭਾਵੈ ਸੌ ਗੇੜਾ। ਆਵੋ ਜਾਓ, ਭਾਵੇਂ ਸੌ ਵਾਰੀ ਗੇੜਾ ਮਾਰ ਜਾ ਗੁਰੂ ਕੋਲ। ਸਵਾਦ ਤੇ ਉਦੋਂ ਆਉਂਦਾ ਜਦੋਂ ਗੁਰੂ ਕਹਿ ਦੇਵੇ ਵੀ ਮੈਂ ਤੇਰੀ ਸੇਵਾ ਤੋਂ ਸਫਲ ਖੁਸ਼ ਹਾਂ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਸੇਵ ਕੀਤੀ ਸੰਤੋਖੀ। ਨਿਜਮ ਵੀ ਆ ਨਾ, ਸਬਰ ਵੀ ਜ਼ਰੂਰੀ ਰੱਖਣਾ ਪਏਗਾ ਸੇਵਾ ਕਰਦਿਆਂ। ਸੇਵਾ ਕਰਤ ਹੋਏ ਨੇਕਾਮੀ, ਨਿਜਮ ਜ਼ਰੂਰੀ ਹੈ ਸੇਵਾ ਕਰਨ ਲੱਗਿਆ। ਇਹ ਨਾ ਹੋਵੇ ਵੀ ਵੱਡੀਆਂ ਵੱਡੀਆਂ ਡਿਮਾਂਡਾਂ, ਵੱਡੀਆਂ ਵੱਡੀਆਂ ਲਿਸਟਾਂ ਚੁੱਕੀ ਫਿਰਦਾ ਹੋਵੇ, ਸਤਿਗੁਰੂ ਮੈਨੂੰ ਆ ਚਾਹੀਦਾ ਹੈ, ਆਹ ਚਾਹੀਦਾ ਹੈ। ਸਭ ਕੁਝ ਮਿਲ ਜੇਗਾ ਭਾਈ, ਮੈਂ ਨਹੀਂ ਕਹਿੰਦਾ ਵੀ ਮਿਲੇਗਾ।